ਹੋ ਬੈਰ ਨੇ ਤੂੰ ਪਾਉਂਦੀ ਚੱਕ ਮੀਆਂ ਪੋਸਟਾਂ, ਬੜਾ ਤੰਗ ਕੀਤਾ ਮੈਨੂੰ ਮੇਰੇ ਦੋਸਤਾਂ।
ਪਾਉਂਗੀ। ਹਾਂ।
ਜਿੱਥੇ ਵੀ ਮੈਂ ਖੜਾ ਗੱਲ ਤੇਰੀ ਛਿੜਦੀ, ਹੁਣ ਪਾਈ ਰੀਲ ਦੇਖੀ ਡਾਂਗ ਫਿਰਦੀ, ਹੁਣ ਪਾਈ ਰੀਲ ਦੇਖੀ ਡਾਂਗ ਫਿਰਦੀ।
ਲੈ ਹੋ ਕਰਨੇ ਤੂੰ ਕਰੀ ਚੱਲ ਬੈਡ ਫੀਲ ਵੇ, ਨੈਟ ਤੇ ਰੋਜ਼ਾਨਾ ਪੈਂਦੀ ਰਹੂ ਰੀਲ ਵੇ।
ਕਿਉਂ? ਹਾਂ।
ਓ ਸ਼ੌਂਕ ਨੀ ਰਲਾਉਣੇ ਵਿੱਚ ਖਾਕ ਮੁੰਡਿਆ, ਬਾਹਲਾ ਔਖਾ ਦੇ ਦੇ ਤੂੰ ਤਲਾਕ ਮੁੰਡਿਆ, ਓ ਬਾਹਲਾ ਔਖਾ ਲੈ ਲੈ ਤੂੰ ਤਲਾਕ ਮੁੰਡਿਆ।
ਹੋ।